ਹਾਂਜੀ, ਧੰਨਵਾਦ ਹੈ ਸਾਰੇ ਸਤਿਕਾਰਤ ਸਰੋਤਿਆਂ ਦਾ। ਦੋਸਤੋ, ਅੱਜ ਜਿਹੜੀ ਕਹਾਣੀ ਆਪਾਂ ਪੜ੍ਹਾਂਗੇ ਉਸ ਦਾ ਨਾਂ ਹੈ 'ਉਸ ਦਾ ਬਾਪ' ਅਤੇ ਕਹਾਣੀ ਦੇ ਲੇਖਕ ਹਨ ਰਾਮ ਸਰੂਪ ਅਣਖੀ ਜੀ। ਲੋ ਫਿਰ ਪੇਸ਼ ਹੈ ਜੀ ਕਹਾਣੀ 'ਉਸ ਦਾ ਬਾਪ'। ਦੀਦਾਰ ਸਿੰਘ ਜਦ ਜੰਮਿਆ, ਉਸ ਦੀ ਮਾਂ ਪੇਕੇ ਗਈ ਹੋਈ ਸੀ। ਉਸ ਦੀ ਦਾਈ ਨੂੰ ਉਹਦੀ ਨਾਨੀ ਨੇ ਦੁੱਗਣੇ ਤਿੱਗਣੇ ਪੈਸੇ ਦਿੱਤੇ, ਦੁੱਗਣਾ ਖੁਆਇਆ ਪਹਿਨਾਇਆ। ਦਾਈ ਨੇ ਉਹਦੀ ਨਾਨੀ ਦੇ ਵਰਜ ਦੇਣ ਅਨੁਸਾਰ ਕਿਸੇ ਬੁੜੀ ਜਾਂ ਬੰਦੇ ਕੋਲ ਕਿਸੇ ਗੱਲ ਦੀ ਕੋਈ ਭਾਫ ਨਹੀਂ ਸੀ ਕੱਢੀ। ਉਸ ਦੀ ਮਾਂ ਕਦੇ ਵੀ ਉਸ ਨੂੰ ਲੈ ਕੇ ਬਾਹਰ ਨਹੀਂ ਸੀ ਨਿਕਲਦੀ, ਨਾ ਹੀ ਕਿਸੇ ਬੁੜੀ ਨੂੰ ਮੁੰਡਾ ਵੇਖਣ ਕਦੇ ਉਹਨਾਂ ਨੇ ਅੰਦਰ ਸਵਾਤ ਵਿੱਚ ਵੜਨ ਦਿੱਤਾ ਸੀ। ਉਹ ਤਾਂ ਸੋਹਣਾ ਹੀ ਬੜਾ ਸੀ, ਉਸ ਨੂੰ ਤਾਂ ਨਜ਼ਰ ਲੱਗ ਜਾਣ ਦਾ ਡਰ ਸੀ। ਦੋ ਮਹੀਨਿਆਂ ਦਾ ਜਦ ਹੋਇਆ ਤਾਂ ਉਹਦੀ ਮਾਂ ਸਹੁਰੇ ਘਰ ਆ ਗਈ। ਉਸ ਦਾ ਪਿਓ ਪਹਿਲਾਂ ਤਾਂ ਕਈ ਦਿਨ ਉਦਾਸ ਰਿਹਾ, ਪਰ ਫਿਰ ਖੁਸ਼-ਖੁਸ਼ ਦਿਸਣ ਲੱਗਿਆ। ਉਸ ਦੇ ਘਰ ਕਿੰਨੇ ਹੀ ਸਾਲਾਂ ਬਾਅਦ ਲਾਲ ਆਇਆ ਸੀ। ਵਿਆਹ ਹੋਏ ਨੂੰ ਤਾਂ ਨੌ ਸਾਲ ਹੋ ਚੁੱਕੇ ਸੀ। ਇੰਨੇ ਚਿਰ ਬਾਅਦ ਪਤਾ ਨਹੀਂ ਰੱਬ ਦੀ ਕਿਵੇਂ ਮਿਹਰ ਹੋ ਗਈ। ਚਲੋ, ਬਹੁਤ ਚੰਗਾ ਹੋਇਆ ਸੀ। ਹਮੇਸ਼ਾ ਹੀ ਉਸਦੇ ਗਲ ਝੱਗਾ ਪਾ ਕੇ ਰੱਖਦੇ ਤੇ ਤੇੜ ਨਿੱਕਰ ਨਿੱਕਰ ਤਾਂ ਹਮੇਸ਼ਾ ਹੀ ਰਹਿੰਦੀ। ਉਹਦੀ ਮਾਂ ਬੱਚੇ ਨੂੰ ਟੱਟੀ ਪਿਸ਼ਾਬ ਪਤਾ ਨਹੀਂ ਕਿਹੜੇ ਵੇਲੇ ਕਰਵਾਉਂਦੀ। ਗੁਆਂਢਣਾਂ ਨੇ ਕਦੇ ਵੀ ਉਸਦੇ ਮੁੰਡੇ ਦਾ ਨੰਗ ਨਹੀਂ ਸੀ ਵੇਖਿਆ, ਹਮੇਸ਼ਾ ਹੀ ਨਿੱਕਰ ਪਾਈ ਹੁੰਦੀ। ਮੁੰਡੇ ਦੀ ਖਬਰ ਸੁਣ ਕੇ ਖੁਸਰੇ ਵਧਾਈ ਲੈਣ ਆਏ ਤਾਂ ਮੁੰਡੇ ਦੀ ਮਾਂ ਕਹਿੰਦੀ ਕਿ ਉਸ ਦੀ ਵਧਾਈ ਤਾਂ ਉਸਦੇ ਨਾਨਕਿਆਂ ਵਾਲੇ ਖੁਸਰੇ ਲੈ ਗਏ ਸੀ। ਖੁਸਰਿਆਂ ਨੇ ਜ਼ਿੱਦ ਕੀਤੀ ਕਿ ਉਹ ਵਧਾਈ ਜ਼ਰੂਰ ਹੀ ਲੈ ਕੇ ਜਾਣਗੇ, ਹੱਕ ਤਾਂ ਸਾਡਾ ਹੈ, ਨਾਨਕਿਆਂ ਦੇ ਖੁਸਰਿਆਂ ਨੂੰ ਕਿਉਂ ਦਿੱਤੀ ਵਧਾਈ? ਉਹ ਪੂਰੀ ਵਾਹ ਲਾ ਹਟੇ, ਪਰ ਉਸ ਮਾਂ ਦੀ ਧੀ ਦਾ ਇੱਕੋ ਜਵਾਬ ਸੀ, ਨਾ ਮੁੰਡਾ ਦਿਖਾਇਆ ਤੇ ਨਾ ਹੀ ਵਧਾਈ ਦਿੱਤੀ। ਕੁੜੀਆਂ ਬੁੜੀਆਂ ਦਾ ਇਕੱਠ ਚੁੱਪਚਾਪ ਖੁਸਰਿਆਂ ਦੇ ਮੂੰਹਾਂ ਵੱਲ ਵੇਖਦਾ ਰਿਹਾ। ਉਹ ਤਾੜੀਆਂ ਮਾਰਦੇ ਤੇ ਅੱਡੀਆਂ ਵਜਾਉਂਦੇ ਨਾ ਸੁਣੀਆਂ ਜਾਣ ਵਾਲੀਆਂ ਗੱਲਾਂ ਕਹਿੰਦੇ ਉਹਨਾਂ ਦੇ ਵਿਹੜੇ ਚੋਂ ਬਾਹਰ ਹੋ ਗਏ ਸਨ। ਦੀਦਾਰ ਸਿੰਘ ਤੋਂ ਬਾਅਦ ਹੋਰ ਕੋਈ ਜਵਾਕ ਨਹੀਂ ਸੀ ਹੋਇਆ, ਬਸ ਇਕੱਲਾ ਦੀਦਾਰ ਸਿੰਘ। ਦੀਦਾਰ ਸਿੰਘ ਦਾ ਪਿਓ ਖੱਬੀ ਖਾਨ ਜੱਟ ਸੀ। ਕਿੱਡਾ ਵੱਡਾ ਆਲੀਸ਼ਾਨ ਮਕਾਨ, ਡੰਗਰ ਪਸ਼ੂਆਂ ਨਾਲ ਭਰਿਆ ਵਿਹੜਾ, ਦੋ ਦੋ ਮੱਝਾਂ ਹਮੇਸ਼ਾ ਸੂਈਆਂ ਰਹਿੰਦੀਆਂ, ਦੋ ਹਲਾਂ ਦੀ ਜ਼ਮੀਨ ਬਹੁਤ ਵਧੀਆ, ਝੋਟੇ ਦੇ ਸਿਰ ਵਰਗੀ। ਦੀਦਾਰ ਸਿੰਘ ਸੋਲਾਂ ਸਤਾਰਾਂ ਸਾਲਾਂ ਦਾ ਹੋ ਚੱਲਿਆ ਸੀ ਤੇ ਫਿਰ ਵੀਹ ਸਾਲ ਦਾ, ਬਾਈ ਸਾਲ ਦਾ ਤੇ ਪੰਝੀਆਂ ਦਾ ਹੋ ਗਿਆ। ਉਹਦਾ ਪਿਓ ਸੋਚਦਾ ਰਹਿੰਦਾ ਕਿ ਉਹ ਦੀਦਾਰ ਨੂੰ ਵਿਆਹ ਲਵੇ, ਨੂੰਹ ਉਸਦੇ ਘਰ ਆ ਜਾਵੇ, ਕਿਵੇਂ ਨਾ ਕਿਵੇਂ ਉਸਦੇ ਜਿਉਂਦੇ ਜਿਉਂਦੇ ਜਵਾਕ ਹੋ ਜਾਣ ਤੇ ਉਸਦਾ ਧੂਣਾ ਧੁਖਦਾ ਰਹਿ ਜੇ। ਪਰ ਕਦੇ ਕਦੇ ਉਹ ਸੋਚਦਾ, ਚੱਲ ਆਪਣੀ ਉਮਰ ਸੋਹਣੀ ਲੰਘ ਗਈ, ਅੱਗੇ ਦੀਦਾਰ ਦੇ ਕਰਮ ਨੇ ਭਾਈ।
ਸੋਚਾਂ-ਸੋਚਾਂ ਵਿੱਚ ਹੀ ਉਸ ਦੀ ਮੌਤ ਹੋ ਗਈ। ਹੁਣ ਦੀਦਾਰ ਸਿੰਘ ਸੀ ਤੇ ਜਾਂ ਉਹਦੀ ਮਾਂ। ਦੂਰੋਂ ਨੇੜਿਓਂ ਰਿਸ਼ਤੇਦਾਰ, ਭਾਈ ਬੰਧੂ, ਜਾਣੂ ਪਛਾਣੂ ਬੁੜ੍ਹੀ ਨੂੰ ਟੋਕਦੇ ਰਹਿੰਦੇ ਕਿ ਤੂੰ ਸਾਕ ਕਿਉਂ ਨਹੀਂ ਲੈਂਦੀ ਦੀਦਾਰ ਨੂੰ? ਉਹ ਕਦੇ-ਕਦੇ ਤਾਂ ਪੱਕਾ ਇਰਾਦਾ ਬਣਾ ਲੈਂਦੀ ਕਿ ਸਾਕ ਲੈ ਹੀ ਲਵੇ, ਪਰ ਦੂਜੇ ਦਿਨ ਹੀ ਉਹ ਸੋਚਦੀ ਕੀ ਕਰੇਗੀ ਉਹ ਸਾਕ ਲੈ ਕੇ। ਉਸ ਦਾ ਦਿਮਾਗ ਚਕਰਾ ਜਾਂਦਾ, ਉਸ ਦੇ ਮੱਥੇ 'ਤੇ ਤੌਣੀ ਆ ਜਾਂਦੀ। ਸਾਕ ਵਾਲੇ ਆਉਂਦੇ, ਉਹ ਨਾਂਹ ਨਹੀਂ ਸੀ ਕਹਿੰਦੀ, ਪਰ ਉਸ ਦੀਆਂ ਰੁੱਖੀਆਂ ਗੱਲਾਂ ਸੁਣ ਕੇ ਕੋਈ ਬੰਦਾ ਦਿਲ ਨਹੀਂ ਸੀ ਧਰਦਾ। ਉਸ ਦੀਆਂ ਗੱਲਾਂ ਦਾ ਰੁੱਖ ਵੀ ਨਾਂਹ ਵਰਗਾ ਹੀ ਹੁੰਦਾ। ਐਡਾ ਵੱਡਾ ਘਰ-ਬਾਰ, ਐਡੀ ਜਾਇਦਾਦ ਤੇ ਉਸ ਦੇ ਘਰ ਵਾਲੇ ਦਾ ਨਾਂ ਅਜਾਈਂ ਜਾ ਰਿਹਾ ਸੀ। ਆਖਰ ਉਸ ਨੂੰ ਇੱਕ ਸੋਚ ਫੁਰੀ। ਉਸ ਨੇ ਆਖਰ ਦੀਦਾਰ ਸਿੰਘ ਨੂੰ ਸਾਕ ਲੈ ਹੀ ਲਿਆ। ਦੀਦਾਰ ਸਿੰਘ ਦੀ ਬਹੂ ਪ੍ਰਸੰਨ ਕੌਰ ਪੁੱਜ ਕੇ ਸੋਹਣੀ ਸੀ, ਮੱਕੀ ਦੇ ਆਟੇ ਵਰਗਾ ਰੰਗ, ਲੰਬੀ। ਚੁਬਾਰੇ ਵਿੱਚ ਪਲੰਘ 'ਤੇ ਬੈਠੀ ਕਦੇ ਉਹ ਘੁੰਡ ਕੱਢ ਲੈਂਦੀ, ਕਦੇ ਮੂੰਹ ਨੰਗਾ ਕਰਕੇ ਚੁਬਾਰੇ ਦੀਆਂ ਪੌੜੀਆਂ ਵੱਲ ਪਲਕਾਂ ਚੁੱਕਦੀ। ਰੋਟੀ ਤੋਂ ਬਾਅਦ ਦੁੱਧ ਦਾ ਗਲਾਸ ਵੀ ਉਸ ਨੂੰ ਪਿਆ ਦਿੱਤਾ ਗਿਆ ਸੀ। ਉਹਨਾਂ ਦੇ ਗੁਆਂਢ ਵਿੱਚੋਂ ਅੱਧਖੜ ਜਿਹੀ ਇੱਕ ਤੀਵੀਂ ਜੋ ਦਿਨ ਛਿਪਦੇ ਨਾਲ ਹੀ ਆ ਗਈ ਸੀ ਤੇ ਨਿੱਕੀਆਂ-ਨਿੱਕੀਆਂ ਗੱਲਾਂ ਕਰਦੀ ਰਹੀ, ਕਦੋਂ ਦੀ ਉਸ ਨੂੰ ਇਕੱਲਿਆਂ ਛੱਡ ਕੇ ਘਰ ਨੂੰ ਚਲੀ ਗਈ ਸੀ। ਉਸ ਦੀ ਸੱਸ ਦੋ ਤਿੰਨ ਗੇੜੇ ਚੁਬਾਰੇ ਵਿੱਚ ਮਾਰ ਗਈ ਤੇ ਉਸ ਨੂੰ ਰਾਜੀ-ਬਾਜੀ ਬਾਰੇ ਵੀ ਪੁੱਛ ਗਈ। ਨਾਲ ਆਇਆ ਉਸ ਦਾ ਛੋਟਾ ਭਰਾ ਸ਼ਰਾਬ ਦਾ ਅੰਨ੍ਹਾ ਹੋਇਆ ਬਿਨਾਂ ਰੋਟੀ ਖਾਧੇ ਥੱਲੇ ਬੈਠਕ ਵਿੱਚ ਮੰਜੇ 'ਤੇ ਘਰੋੜੇ ਹੀ ਪਿਆ ਅਵਾ-ਤਵਾ ਬੋਲ ਰਿਹਾ ਸੀ। ਕਦੇ ਪੈਂਦਾਂ ਉੱਤੇ ਮੂੰਹ ਪਰਨੇ ਹੋ ਕੇ ਡਿੱਗਦਾ, ਕਦੇ ਕਿਧਰੇ, ਕਦੇ ਕਿਧਰੇ। ਥੱਲੇ ਵਾਲੇ ਲੋਕਾਂ ਦਾ ਬੋਲਣਾ ਚੱਲਣਾ ਬੰਦ ਹੋ ਗਿਆ ਸੀ। ਭਾਂਡੇ ਟੀਂਡੇ ਖੜਕਦੇ ਵੀ ਨਹੀਂ ਸਨ ਸੁਣ ਰਹੇ। ਪ੍ਰਸੰਨ ਕੌਰ ਦੀਆਂ ਅੱਖਾਂ 'ਚ ਦੀਦਾਰ ਸਿੰਘ ਦੀ ਮੂਰਤ ਵਸੀ ਹੋਈ ਸੀ। ਅੱਜ ਟੈਕਸੀ ਵਿੱਚ ਜਦ ਉਹ ਕੋਲੋਂ-ਕੋਲ ਬਹਿ ਕੇ ਆਏ ਤਾਂ ਬੰਬਰ ਦੇ ਦੁਪੱਟੇ ਵਿੱਚ ਦੀ ਉਸਨੇ ਉਸ ਦੀ ਸਾਰੀ ਨੁਹਾਰ ਤੱਕ ਲਈ ਸੀ। ਘਣ ਵਰਗਾ ਸਰੀਰ, ਮੋਟੀਆਂ-ਮੋਟੀਆਂ ਗੁਟਰ-ਗੁਟਰ ਝਾਕਦੀਆਂ ਅੱਖਾਂ, ਚੱਪਾ-ਚੱਪਾ ਛੱਡਵੀਂ ਦਾੜ੍ਹੀ, ਉੱਪਰ ਨੂੰ ਥੋੜ੍ਹਾ ਜਿਹਾ ਖੰਮ ਦੇ ਕੇ ਰੱਖੀਆਂ ਬਿਖਰਵੀਆਂ ਮੁੱਛਾਂ। ਡਰਾਈਵਰ ਕੋਲ ਉਸ ਦਾ ਛੋਟਾ ਭਾਈ ਬੈਠਾ ਹੋਣ ਕਰਕੇ ਗੱਲ ਉਹਨਾਂ ਨੇ ਆਪਸ ਵਿੱਚ ਭਾਵੇਂ ਕੋਈ ਨਹੀਂ ਸੀ ਕੀਤੀ, ਪਰ ਨੇੜੇ ਬੈਠ ਲੈਣ ਦਾ ਅਹਿਸਾਸ ਵੀ ਪੂਰਾ ਸੁਆਦ ਦੇ ਗਿਆ ਸੀ। ਦੋ ਕੁ ਵਾਰ ਉਸ ਦਾ ਪੱਟ ਉਸ ਦੇ ਪੱਟ ਨਾਲ ਖਹਿ ਗਿਆ, ਪਰ ਉਹ ਤਾਂ ਚੁੱਪ ਜਿਹਾ ਹੀ ਬੈਠਾ ਰਿਹਾ। ਸਾਰੇ ਰਾਹ ਹੀ ਮਿਜ਼ਾਜੀ ਬਣਿਆ ਰਿਹਾ। ਉਹ ਸੋਚਦੀ, ਹੁਣ ਭਾਵੇਂ ਕਿੰਨਾ ਘੁੱਟਿਆ ਬਟਿਆ ਬੈਠਾ ਰਹਿ, ਰਾਤ ਤਾਂ ਮੂਹਰੇ ਐ, ਜੱਟਾ ਤੇਰਾ ਸਾਰਾ ਅਕੜੇਵਾਂ ਨਾ ਲਾਹਿਆ ਤਾਂ ਮੈਨੂੰ ਮਾਂ ਦੀ ਧੀ ਕੌਣ ਆਖੂ। ਉਸ ਦੀ ਸੱਸ ਚੁਬਾਰੇ ਵਿੱਚ ਆਈ, ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਪ੍ਰਸੰਨ ਕੌਰ ਹੈਰਾਨ ਹੋਈ।
ਅੱਗੋਂ ਉਹ ਬੋਲੀ ਸੀ ਸੱਸ ਉਹਦੀ ਨੇ ਕਿਹਾ, ਧੀਏ ਸਿਆਣੀ ਬਣੀ, ਤੂੰ ਮੇਰੀ ਕੁਲਵੰਤ ਐ, ਮੇਰੀ ਲਾਜ ਐ। ਤੇ ਸੱਸ ਨੇ ਉਹਦਾ ਮੱਥਾ ਚੁੰਮ ਲਿਆ ਸੀ। ਪ੍ਰਸੰਨ ਕੌਰ ਦੀ ਸਮਝ ਵਿੱਚ ਕੁਝ ਨਾ ਆਇਆ, ਇਹ ਲਾਡ ਪਿਆਰ ਕਾਹਦਾ? ਚਵਾਰੇ ਦਾ ਬੱਲਬ ਬੁਝਾ ਕੇ ਸੱਸ ਥੱਲੇ ਉਤਰ ਗਈ। ਦੂਜੇ ਬਿੰਦ ਹੀ ਚਵਾਰੇ ਵਿੱਚ ਮਰਦਾਵੇਂ ਕਦਮਾਂ ਦੀ ਪੈੜ ਚਾਲ ਆਈ। ਪ੍ਰਸੰਨ ਕੌਰ ਦਾ ਕਾਲਜਾ ਧੱਕ ਧੱਕ ਕਰਨ ਲੱਗਿਆ। ਮਰਦ ਆ ਕੇ ਉਹਦੇ ਪਲੰਘ ਤੇ ਬਹਿ ਗਿਆ। ਪ੍ਰਸੰਨ ਕੌਰ ਸੁੰਗੜਦੀ ਜਾ ਰਹੀ ਸੀ। ਮਰਦ ਨੇ ਉਸ ਦੀ ਬਾਂਹ ਨੂੰ ਹੱਥ ਪਾਇਆ ਤੇ ਮੂੰਹੋਂ ਸ਼ਰਾਬੀ ਹਵਾੜ ਕੱਢੀ। ਬਾਂਹ ਛੁਡਾ ਕੇ ਉਹ ਪਲੰਘ ਤੇ ਢੇਰੀ ਹੋ ਗਈ। ਉਹ ਭੁੱਖੇ ਬਘਿਆੜ ਵਾਂਗ ਉਸ ਤੇ ਝਪਟ ਪਿਆ। ਉਸ ਵਿੱਚੋਂ ਸ਼ਰਾਬ ਦੀ ਬੂ ਆ ਰਹੀ ਸੀ, ਸਾਹ ਘੁੱਟ ਦੇਣ ਵਾਲੀ ਗੰਦੀ ਤੇਜ਼ ਬੂ। ਉਸਨੇ ਤਾਂ ਜਿਵੇਂ ਪੀਤੀ ਵੀ ਬਹੁਤ ਹੋਵੇ, ਇਸੇ ਕਰਕੇ ਤਾਂ ਬੋਲਦਾ ਨਹੀਂ ਸੀ। ਅੱਧੀ ਰਾਤ ਤੋਂ ਬਾਅਦ ਇੱਕ ਵਾਰੀ ਫਿਰ ਉਹ ਉਸ ਤੇ ਝਪਟਿਆ ਤੇ ਫਿਰ ਵੱਡੇ ਤੜਕੇ ਹੀ ਉਹ ਉਸ ਦੇ ਪਲੰਘ ਤੋਂ ਉੱਠ ਕੇ ਪਤਾ ਨਹੀਂ ਕਦੋਂ ਪੌੜੀਆਂ ਉਤਰ ਗਿਆ ਸੀ। ਦਿਨ ਵੇਲੇ ਬੈਠਕ ਵਿੱਚ ਮੰਜੇ ਤੇ ਬੈਠੀ ਨੇ ਉਸਨੇ ਦੀਦਾਰ ਸਿੰਘ ਨੂੰ ਇੱਧਰ ਉੱਧਰ ਤੁਰਦੇ ਫਿਰਦੇ ਨੂੰ ਵੇਖਿਆ ਸੀ। ਵੇਖਣ ਵਿੱਚ ਤਾਂ ਉਹ ਸੱਫਰ ਜਿਹਾ ਲੱਗਦਾ ਸੀ, ਮੋਟਾ ਤਾਜ਼ਾ, ਖੁੱਲ੍ਹੇ ਖੁੱਲ੍ਹੇ ਅੰਗਾਂ ਵਾਲਾ, ਚੌੜਾ ਚੱਕਲਾ ਸਰੀਰ, ਪਰ ਰਾਤ ਨੂੰ ਉਸਦੇ ਅੰਗ ਪਿਚਕੇ ਪਿਚਕੇ ਜਿਹੇ ਕਿਉਂ ਲੱਗਦੇ ਸੀ? ਰਾਤ ਤਾਂ ਉਸਦੇ ਹੱਡ ਵੀ ਰੜਕਦੇ ਸੀ, ਇਉਂ ਲੱਗਦਾ ਸੀ ਜਿਵੇਂ ਉਸਦੀ ਦਾੜ੍ਹੀ ਮੁੰਨੀ ਹੋਈ ਹੋਵੇ। ਰਾਤ ਤਾਂ ਉਹ ਸੁੱਕੜ ਜਿਹਾ ਸੀ, ਹੁਣ ਇਹ ਬਾਗੜ ਬਿੱਲੇ ਵਰਗਾ ਪਿਆ। ਉਹਦੀ ਸਮਝ 'ਚ ਕੋਈ ਗੱਲ ਨਾ ਆਈ। ਦੂਜੀ ਰਾਤ ਫੇਰ ਉਹੀ ਹਾਲ ਹੋਇਆ। ਪ੍ਰਸੰਨ ਕੌਰ ਦੀਆਂ ਗੱਲ੍ਹਾਂ ਤੇ ਉਸਦੀ ਦਾੜ੍ਹੀ ਦੇ ਕਚਰੇ ਸੂਲਾਂ ਵਾਂਗਰ ਚੁੱਭੇ। ਉਸਨੇ ਸੋਚਿਆ ਕਿ ਦਿਨ ਵੇਲੇ ਤਾਂ ਜਦ ਉਹ ਉਸਦੇ ਮੂੰਹ ਵੱਲ ਸੰਵਾਰ ਕੇ ਝਾਕੀ ਸੀ ਤਾਂ ਉਸਦੀ ਚੱਪਾ ਚੱਪਾ ਦਾੜ੍ਹੀ ਵੇਖਣ ਨੂੰ ਹੀ ਰੇਸ਼ਮ ਵਰਗੀ ਮੁਲਾਇਮ ਲੱਗਦੀ ਸੀ। ਓਏ ਬੰਦਿਆ ਰੱਬ ਦਿਆ, ਤੂੰ ਮੂੰਹੋਂ ਤਾਂ ਕੁਛ ਬੋਲ। ਪਰ ਉਹ ਚੁੱਪ ਰਿਹਾ, ਸਿਰਫ ਖੰਘੂਰਾ ਮਾਰੀ ਜਾਵੇ। ਸ਼ਰਾਬ ਵਿੱਚ ਜਿਵੇਂ ਬੌਂਦਲਿਆ ਜਿਹਾ ਹੋਵੇ। ਪ੍ਰਸੰਨ ਕੌਰ ਨੇ ਪਲੰਘ ਤੋਂ ਉੱਠ ਕੇ ਬਲਬ ਜਗਾ ਦਿੱਤਾ। ਚਿੱਟੇ ਦੁੱਧ ਚਾਨਣ ਵਿੱਚ ਕਾਲੇ ਜਿਹੇ ਰੰਗ ਦਾ ਮੁੰਨੀ ਦਾੜ੍ਹੀ ਵਾਲਾ ਬੰਦਾ ਪਲੰਘ ਤੇ ਅੱਖਾਂ ਮੀਚੀ ਚਫਾਲ ਪਿਆ ਸੀ। ਪ੍ਰਸੰਨ ਕੌਰ ਨੇ ਜ਼ੋਰ ਦੀ ਚੀਕ ਮਾਰੀ, ਚੀਕ ਜਿਸ ਨੇ ਸਾਰਾ ਘਰ ਜਗਾ ਦਿੱਤਾ। ਸੱਸ ਭੱਜ ਕੇ ਚਵਾਰੇ ਵਿੱਚ ਆਈ, ਦੀਦਾਰ ਸਿੰਘ ਵੀ ਆਇਆ। ਉਹ ਬੇਥਾਹ ਰੋ ਰਹੀ ਸੀ, ਘਿੱਗੀ ਬੱਝੀ ਹੋਈ ਸੀ, ਜ਼ੋਰ ਲਾਉਣ ਤੇ ਵੀ ਉਸ ਦੀ ਲੇਰ ਨਹੀਂ ਸੀ ਨਿਕਲ ਰਹੀ। ਥੋੜ੍ਹੀ ਦੇਰ ਬਾਅਦ ਉਸ ਨੂੰ ਗਸ਼ ਪੈ ਗਈ। ਦੀਦਾਰ ਸਿੰਘ ਤੇ ਉਸ ਦੀ ਮਾਂ ਉਸ ਵੱਲ ਡੌਰ ਭੌਰ ਹੋਏ ਵੇਖਦੇ ਖੜ੍ਹੇ ਸਨ, ਜਿਵੇਂ ਉਹ ਉਸ ਤੋਂ ਡਰ ਰਹੇ ਹੋਣ, ਜਿਵੇਂ ਉਹਨਾਂ ਨੂੰ ਵੀ ਗਸ਼ ਪੈਣ ਵਾਲੀ ਹੋਵੇ। ਮੁੰਨੀ ਦਾੜ੍ਹੀ ਵਾਲਾ ਬੰਦਾ ਹੌਲੀ-ਹੌਲੀ ਪਲੰਘ ਤੋਂ ਉੱਠਿਆ।
ਉਸ ਦੀਆਂ ਅੱਖਾਂ ਵਿੱਚ ਸ਼ਰਾਬ ਦੀ ਲਾਲੀ ਸੀ, ਅੰਗਾਂ ਵਿੱਚ ਤੋੜ। ਉਸ ਦੇ ਪੈਰ ਥਿੜਕ ਰਹੇ ਸਨ। "ਕੇਰੂ, ਤੂੰ ਪੌੜੀਆਂ ਉਤਰ ਜਾ ਹੁਣ," ਦੀਦਾਰ ਸਿੰਘ ਨੇ ਹੌਲੀ ਦੇ ਕੇ ਉਹਨੂੰ ਆਖਿਆ ਸੀ। ਸੱਸ ਨੇ ਨੂੰਹ ਦੀ ਦੰਦਲ ਭੰਨੀ। ਦੀਦਾਰ ਸਿੰਘ ਨੇ ਉਸ ਨੂੰ ਭੁੰਜੋਂ ਚੁੱਕ ਕੇ ਪਲੰਘ 'ਤੇ ਪਾ ਦਿੱਤਾ ਸੀ। ਉਸ ਦੇ ਮੂੰਹ ਨੂੰ ਪਾਣੀ ਦਾ ਗਲਾਸ ਲਾਇਆ। ਪ੍ਰਸੰਨ ਕੌਰ ਦੀਦਾਰ ਸਿੰਘ ਦੇ ਮੂੰਹ ਵੱਲ ਡੂੰਘੀਆਂ ਨਜ਼ਰਾਂ ਨਾਲ ਵੇਖਣ ਲੱਗੀ। ਹੌਲੀ-ਹੌਲੀ ਜ਼ਿੰਦਗੀ ਆਪਣੇ ਰਾਹੇ ਪੈ ਗਈ। ਦੀਦਾਰ ਸਿੰਘ ਦੀ ਮਾਂ ਮਰ ਚੁੱਕੀ ਸੀ। ਪ੍ਰਸੰਨ ਕੌਰ ਦਾ ਮੁੰਡਾ ਕਾਫ਼ੀ ਉਡਾਰ ਹੋ ਚੁੱਕਿਆ ਸੀ। ਪੰਜ ਸਾਲ ਦਾ ਉਹ ਹੋਇਆ ਤਾਂ ਦੀਦਾਰ ਸਿੰਘ ਉਸ ਨੂੰ ਸਕੂਲ ਵਿੱਚ ਪੜ੍ਹਨ ਲਾ ਆਇਆ। ਪ੍ਰਸੰਨ ਕੌਰ ਉਸ ਨੂੰ ਚਾਵਾਂ ਲਾਡਾਂ ਨਾਲ ਪਾਲਦੀ ਰਹੀ, ਖੁਸ਼ੀ-ਖੁਸ਼ੀ ਉਸ ਦੀ ਪੜ੍ਹਾਈ ਕਰਵਾਉਂਦੀ। ਦਿਨੋਂ-ਦਿਨ ਉਹ ਜਵਾਨ ਹੋ ਰਿਹਾ ਸੀ, ਦਿਨੋਂ-ਦਿਨ ਉਹ ਪੜ੍ਹਾਈ 'ਚ ਨਿੱਖਰ ਰਿਹਾ ਸੀ। ਹਰ ਸਾਲ ਹੀ ਜਮਾਤ ਵਿੱਚੋਂ ਵਧੀਆ ਨੰਬਰ ਲੈ ਕੇ ਪਾਸ ਹੁੰਦਾ। ਦਸਵੀਂ ਪਾਸ ਕੀਤੀ ਤੇ ਫਿਰ ਉਹ ਨੇੜੇ ਦੇ ਕਾਲਜ ਵਿੱਚ ਜਾਣ ਲੱਗ ਪਿਆ। ਦੀਦਾਰ ਸਿੰਘ ਨੇ ਖੇਤੀ ਦਾ ਕੰਮ ਮੁੱਢ ਤੋਂ ਨਹੀਂ ਸੀ ਕੀਤਾ। ਜਦ ਤੋਂ ਉਸ ਦੀ ਸੁਰਤ ਸੰਭਲੀ ਸੀ, ਨਾ ਉਹ ਕਦੇ ਖੇਤ ਗਿਆ ਸੀ, ਨਾ ਹੀ ਉਸਨੇ ਕਦੇ ਘਰੇ ਡੰਗਰ ਵੱਛੇ ਨੂੰ ਕੱਖ ਪੱਠਾ ਪਾਇਆ ਸੀ। ਜਵਾਨੀ ਵਿੱਚ ਅਜੇ ਉਸਨੇ ਪੈਰ ਧਰਿਆ ਹੀ ਸੀ ਕਿ ਉਸਦੇ ਪਿਓ ਨੇ ਖੇਤੀ ਦਾ ਕੰਮ ਆਪ ਕਰਵਾਉਣਾ ਛੱਡ ਦਿੱਤਾ ਸੀ। ਊਠ ਬਲਦ ਸਭ ਵੇਚ ਦਿੱਤੇ ਸਨ, ਹਿੱਸੇ 'ਤੇ ਜਾਂ ਠੇਕੇ 'ਤੇ ਜ਼ਮੀਨ ਦੇਣੀ ਸ਼ੁਰੂ ਕਰ ਦਿੱਤੀ ਸੀ। ਉਸ ਦਾ ਪਿਓ ਮਰਿਆ ਤਾਂ ਉਸਨੇ ਹੋਰ ਵੀ ਕਈ ਪਸ਼ੂ ਵੇਚ ਦਿੱਤੇ। ਸਿਰਫ ਇੱਕ ਮੱਝ ਹੁੰਦੀ ਘਰ ਦਾ ਦੁੱਧ ਪੀਣ ਨੂੰ। ਜ਼ਮੀਨ ਨੂੰ ਉਹ ਅਕਸਰ ਠੇਕੇ 'ਤੇ ਦੇ ਦਿੰਦਾ। ਮੱਝ ਵਾਸਤੇ ਚਰੀ, ਬਰਸੀਨ ਜਾਂ ਕੋਈ ਹੋਰ ਹਰਾ ਉਹ ਮੁੱਲ ਲੈ ਲਿਆ ਕਰਦਾ ਸੀ। ਹੁਣ ਤਾਂ ਬਸ ਉਸ ਦੀ ਇੱਕੋ ਚਾਹ ਸੀ ਕਿ ਉਹ ਆਪਣੇ ਮੁੰਡੇ ਰਛਪਾਲ ਨੂੰ ਖਾਸਾ ਪੜ੍ਹਾ ਲਵੇ, ਪੜ੍ਹ ਕੇ ਉਹ ਕੋਈ ਅਫਸਰ ਬਣ ਜਾਵੇ। ਕਿੰਨੀ ਜ਼ਮੀਨ ਸੀ ਉਸ ਕੋਲ, ਰਛਪਾਲ ਨੂੰ ਤਾਂ ਉਹ ਭਾਵੇਂ ਕਿੰਨਾ ਹੀ ਪੜ੍ਹਾ ਲੈਂਦਾ। ਉਹ ਬੁਢਾਪੇ ਵਿੱਚ ਪੈਰ ਰੱਖ ਰਿਹਾ ਸੀ। ਪ੍ਰਸੰਨ ਕੌਰ ਦੀ ਜਵਾਨੀ ਤਾਂ ਉਵੇਂ ਹੀ ਕਾਇਮ ਸੀ। ਦਿਨੋਂ ਦਿਨ ਦੀਦਾਰ ਸਿੰਘ ਦਾ ਸਰੀਰ ਢਲਦਾ ਜਾ ਰਿਹਾ ਸੀ। ਦਿਨੋਂ ਦਿਨ ਪ੍ਰਸੰਨ ਕੌਰ ਦੀ ਜਵਾਨੀ ਵੀ ਮਾਂਦ ਪੈਂਦੀ ਗਈ। ਰਛਪਾਲ ਬੀ ਏ ਕਰਕੇ ਇੱਕ ਸਰਕਾਰੀ ਨੌਕਰੀ 'ਤੇ ਲੱਗ ਚੁੱਕਿਆ ਸੀ। ਉਸ ਦਾ ਵਿਆਹ ਵੀ ਹੋ ਗਿਆ ਸੀ। ਉਸ ਦੀ ਬਹੂ ਦੇ ਤਾਂ ਜਵਾਕ ਹੋਣ ਵਾਲਾ ਸੀ। ਉਹਨਾਂ ਦੇ ਘਰ ਧਾਲੀਵਾਲਾਂ ਦੇ ਕੇਰੂ ਦਾ ਅਜੇ ਵੀ ਆਉਣ ਜਾਣ ਸੀ। ਕੇਰੂ ਦਾ ਤਾਂ ਉਸ ਘਰ ਵਿੱਚ ਮੋਹ ਹੀ ਬੜਾ ਸੀ। ਰਛਪਾਲ ਉਸ ਨੂੰ ਤਾਇਆ ਕਹਿੰਦਾ, ਪਰ ਪ੍ਰਸੰਨ ਕੌਰ ਉਸ ਤੋਂ ਘੁੰਡ ਨਹੀਂ ਸੀ ਕੱਢਦੀ। ਦੀਦਾਰ ਸਿੰਘ ਉਸ ਨੂੰ ਬਾਈ ਕਹਿ ਕੇ ਬੁਲਾਉਂਦਾ ਸੀ। ਕੇਰੂ ਦੇ ਪਿਓ ਦੀ ਤੇ ਦੀਦਾਰ ਸਿੰਘ ਦੇ ਪਿਓ ਦੀ ਆਪਸ ਵਿੱਚ ਪੂਰੀ ਲਿਹਾਜ਼ ਸੀ। ਕੇਰੂ ਦੇ ਮਾਂ-ਪਿਓ ਨਿੱਕੇ ਹੁੰਦੇ ਦੇ ਮਰ ਗਏ ਸਨ। ਉਸ ਨੂੰ ਤਾਂ ਚਾਚੇ ਨੇ ਪਾਲਿਆ ਸੀ, ਜਾਂ ਫਿਰ ਉਹ ਦੀਦਾਰ ਸਿੰਘ ਨਾਲ ਉਹਨਾਂ ਦੇ ਘਰ ਖੇਡਣ ਆ ਜਾਂਦਾ। ਦੀਦਾਰ ਸਿੰਘ ਦੀ ਮਾਂ ਉਸ ਨੂੰ ਇੱਕੋ ਜਿਹਾ ਹੀ ਖਾਣ ਪੀਣ ਨੂੰ ਦਿੰਦੀ ਦੋਨਾਂ ਨੂੰ। ਜਦ ਉਹ ਜਵਾਨ ਹੋਇਆ ਤਾਂ ਸ਼ਰਾਬ ਪੀਣ ਲੱਗ ਗਿਆ, ਬਹੁਤ ਜ਼ਿਆਦਾ ਆਦੀ ਹੋ ਗਿਆ। ਇਸੇ ਕਰਕੇ ਉਸ ਦਾ ਵਿਆਹ ਨਹੀਂ ਸੀ ਹੋਇਆ।
ਪੰਜ ਚਾਰ ਕਮਾਂ ਜ਼ਮੀਨ ਜਿਹੜੀ ਉਸਦੇ ਹਿੱਸੇ ਆਈ, ਸਾਰੀ ਵੇਚ ਵੱਟ ਕੇ ਉਹਦੀ ਸ਼ਰਾਬ ਪੀ ਗਿਆ ਸੀ। ਉਸਦੇ ਵੱਡੇ ਭਰਾ ਵਿਆਹੇ ਵਰੇ ਸਨ ਤੇ ਉਹਨਾਂ ਦੀ ਘਰੇਲੂ ਹਾਲਤ ਚੰਗੀ ਸੀ। ਕੇਰੂ ਨੂੰ ਉਹ ਘਰ ਨਹੀਂ ਸੀ ਵੜਨ ਦਿੰਦੇ। ਨੰਗ ਮਲੰਗ ਦੀਦਾਰ ਸਿੰਘ ਦੇ ਘਰ ਜੋਗਾ ਹੀ ਰਹਿ ਗਿਆ ਸੀ ਉਹ। ਗਰਮੀ ਜ਼ੋਰਾਂ ਤੇ ਸੀ। ਸਿਖਰ ਦੁਪਹਿਰ ਦੀਦਾਰ ਸਿੰਘ ਉਸ ਦਿਨ ਸ਼ਹਿਰੋਂ ਮੁੜਿਆ ਸੀ। ਤੇਹ ਬਹੁਤ ਲੱਗੀ ਸੀ। ਉਸਨੇ ਰੱਜਵੀਂ ਸ਼ਿਕੰਜਵੀ ਪੀਤੀ। ਉਹਦੇ ਸਿਰ ਨੂੰ ਪਤਾ ਨਹੀਂ ਕੀ ਘਮੇਰ ਜਿਹੀ ਚੜ੍ਹੀ ਕਿ ਸ਼ਿਕੰਜਵੀ ਸਾਰੀ ਵਾਪਸ ਨਿਕਲ ਗਈ। ਉਛਾਲੀਆਂ ਲੱਗ ਗਈਆਂ, ਫਿਰ ਸੁੱਕੇ ਬੱਤ ਲੱਗ ਗਏ। ਉਸ ਦਾ ਤਾਂ ਕਾਲਜਾ ਇਕੱਠਾ ਹੋ ਹੋ ਜਾਂਦਾ ਸੀ। ਅੱਖਾਂ ਦੇ ਆਨੇ ਬਾਹਰ ਨਿਕਲ ਆਏ ਤੇ ਵੇਂਹਦਿਆਂ ਵੇਂਹਦਿਆਂ ਉਹਦੇ ਹੱਥਾਂ ਪੈਰਾਂ ਦੇ ਘੁੰਡ ਮੁੜ ਚੁੱਕੇ ਸਨ। ਜਦੋਂ ਨੂੰ ਡਾਕਟਰ ਨੇ ਆ ਕੇ ਨਬਜ਼ ਦੇਖੀ ਤਾਂ ਉਹਦੇ ਪ੍ਰਾਣ ਪਖੇਰੂ ਉੱਡ ਚੁੱਕੇ ਸਨ। ਇਹੋ ਜਿਹੀ ਕਹਿਰ ਭਰੀ ਮੌਤ ਦੀਦਾਰ ਸਿੰਘ ਨੂੰ ਆਈ ਸੀ। ਅਰਥੀ ਤੇ ਪਾਉਣ ਤੋਂ ਪਹਿਲਾਂ ਦੀਦਾਰ ਸਿੰਘ ਨੂੰ ਨਿਭਾਉਣ ਲੱਗੇ। ਸਾਰੇ ਪਿੰਡੇ ਤੇ ਹੱਥ ਫੇਰ ਭਾਈ ਰਿਸ਼ਪਾਲ ਸਿਆਂ, ਤੇਰਾ ਬਾਪੂ ਹੈ, ਇੱਕ ਸਿਆਣੇ ਬੰਦੇ ਨੇ ਕਿਹਾ ਸੀ। ਸਾਬਣ ਲਾ ਲਾ ਰਿਸ਼ਪਾਲ ਆਪਣੇ ਬਾਪ ਦੇ ਸਾਰੇ ਸਰੀਰ ਨੂੰ ਮਲਣ ਧੋਣ ਲੱਗਿਆ। ਨੰਗ ਦੀ ਸੂਗ ਨਾ ਕਰੀਂ ਮੁੰਡਿਆ, ਟੱਟੀ ਪਿਸ਼ਾਬ ਵਾਲੀ ਥਾਂ ਵੀ ਧੋ ਦੇ, ਬਾਪ ਹੈ ਤੇਰਾ, ਬਸ ਆਹੀ ਹੁੰਦੀ ਹੈ ਆਖਰੀ ਵੇਲੇ ਦੀ ਸੇਵਾ। ਦੀਦਾਰ ਸਿੰਘ ਦੇ ਮ੍ਰਿਤਕ ਸਰੀਰ ਤੇ ਪਾਣੀ ਦੀ ਬਾਲਟੀ ਡੋਲ੍ਹ ਰਹੇ ਇੱਕ ਹੋਰ ਬੰਦੇ ਨੇ ਪਿਆਰ ਨਾਲ ਸਿਆਣਪ ਭਰੀ ਗੱਲ ਕਹੀ ਸੀ। ਰਿਸ਼ਪਾਲ ਸਭ ਦੀਆਂ ਮੰਨ ਰਿਹਾ ਸੀ। ਰਿਸ਼ਪਾਲ ਦੇ ਦਿਮਾਗ ਵਿੱਚ ਕਾਲਜ ਦਾ ਸਮਾਂ ਉਸ ਵੇਲੇ ਘੁੰਮ ਗਿਆ। ਇੱਕ ਦਿਨ ਕਾਲਜ ਵਿੱਚ ਹੜਤਾਲ ਸੀ ਕਿ ਉਹ ਸ਼ਹਿਰ ਨੂੰ ਨਿਕਲ ਤੁਰੇ। ਪੰਜ ਚਾਰ ਜਣੇ ਦੋਸਤ ਮਿੱਤਰ ਬਾਜ਼ਾਰ ਵਿੱਚ ਲੰਘ ਰਹੇ ਸਨ ਕਿ ਉਹਨਾਂ ਨੇ ਇੱਕ ਖੁਸਰਾ ਵੇਖਿਆ ਤੇ ਉਹਦੇ ਮਗਰ ਲੱਗ ਤੁਰੇ। ਇੱਕ ਨਿਵੇਕਲੀ ਜਿਹੀ ਥਾਂ ਤੇ ਉਹਨਾਂ ਨੇ ਖੁਸਰੇ ਨੂੰ ਆਖਿਆ, ਲੈ ਵੀ ਭਰਾਵਾ, ਆਹ ਫੜ ਦਸ ਰੁਪਈਏ, ਤੂੰ ਸਾਡੇ ਨਾਲ ਮਾਲ ਗੋਦਾਮ ਤਾਈਂ ਚੱਲ। ਮਾਲ ਗੋਦਾਮ ਦੇ ਪਲੇਟਫਾਰਮ ਤੇ ਕਣਕ ਦੀਆਂ ਬੋਰੀਆਂ ਦੇ ਓਹਲੇ ਵਿੱਚੋਂ ਉਹਨਾਂ ਨੇ ਖੁਸਰੇ ਦਾ ਸਭ ਨਗੇਜ ਵੇਖਿਆ ਸੀ। ਦੇਖ ਦੇਖ ਹੈਰਾਨ ਵੀ ਹੋਏ, ਉਹਨਾਂ ਦਾ ਚਿੱਤ ਵੀ ਘਿਰਿਆ ਸੀ। ਤੇ ਹੁਣ ਜਦ ਉਹ ਆਪਣੇ ਬਾਪ ਦੀ ਅਰਥੀ ਦੇ ਕਾਨੀ ਲੱਗਿਆ ਹੋਇਆ ਸੀ ਤਾਂ ਉਹ ਸਾਰਾ ਕੁਝ ਉਹਦੇ ਦਿਮਾਗ ਵਿੱਚੋਂ ਦੀ ਲੰਘ ਗਿਆ। ਉਹਨੇ ਸੋਚਿਆ ਕਿ ਜੋ ਨਗੇਜ਼ ਉਹਨੇ ਖੁਸਰੇ ਦਾ ਵੇਖਿਆ ਸੀ, ਉਹੋ ਜਿਹਾ ਨਗੇਜ਼ ਹੀ ਉਹਦੇ ਬਾਪ ਦਾ ਸੀ। ਉਸਦੇ ਮਨ ਵਿੱਚ ਇੱਕ ਗੱਲ ਹੋਰ ਆਈ ਕਿ ਉਹਦੀ ਮਾਂ ਦਾ ਰੰਗ ਗੋਰਾ ਹੈ ਤੇ ਉਹਦੇ ਬਾਪ ਦਾ ਵੀ ਗੋਰਾ, ਪਰ ਉਹਦਾ ਆਪਣਾ ਰੰਗ ਕਾਲਾ ਕਿਉਂ? ਉੱਧਰ ਕੇਰੂ ਕਾਫੀ ਬੁੱਢਾ ਹੋ ਚੁੱਕਿਆ ਸੀ। ਹੁਣ ਉਹ ਸ਼ਰਾਬ ਨਹੀਂ ਪੀਂਦਾ ਸੀ। ਰਿਸ਼ਪਾਲ ਦੇ ਘਰ ਹੀ ਉਹ ਪੱਕੇ ਤੌਰ ਤੇ ਰਹਿਣ ਲੱਗ ਗਿਆ ਸੀ। ਰਿਸ਼ਪਾਲ ਦੀ ਬਹੂ ਨਿੱਤ ਤੜਕੇ ਉੱਠ ਕੇ ਕੇਰੂ ਦੇ ਪੈਰੀਂ ਹੱਥ ਲਾਉਂਦੀ। ਕਈ ਵਾਰ ਗੁਆਂਢਣ ਬੁੜੀਆਂ ਨੇ ਵੇਖਿਆ ਕੇਰੂ ਤੇ ਪ੍ਰਸੰਨ ਕੌਰ ਵਿਹੜੇ ਵਿੱਚ ਕੋਲ-ਕੋਲ ਬੈਠੇ ਗੱਲਾਂ ਕਰ ਰਹੇ ਹੁੰਦੇ, ਘਰੇਲੂ ਕਬੀਲਦਾਰੀ ਦੀਆਂ ਸਲਾਹਾਂ ਕਰ ਰਹੇ ਹੁੰਦੇ। ਧੰਨਵਾਦ ਦੋਸਤੋ।